ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ RED JHAAZ PATIALA ਤੇ। ਨੰਬਰਦਾਰ ਐਗਰੀ ਵਰਕ ਸਮਾਣਾ ਬਾਈ ਜੀ। ਤੇਰਾਂ ਚੌਦਾਂ ਟਰਾਲੇ ਤਿਆਰ ਖੜੇ ਆ ਆਪਣੇ ਕੋਲ, ਸਾਰੇ ਸਾਈਜ਼ ਖੜੇ ਆ। ਗਿਆਰਾਂ ਫੁੱਟ ਤੋਂ ਲੈ ਕੇ ਬਾਈ ਫੁੱਟ ਤੱਕ ਟਰਾਲੇ ਤਿਆਰ ਕਰਦੇ ਆ ਆਪਾਂ ਨਵੇਂ। ਟਾਟਾ ਸੇਲ ਦਾ ਲੋਹਾ ਵੀ ਬਣਾਉਣ ਲੱਗ ਗਏ ਆਪਾਂ ਪਚਾਨਵੇਂ ਰੁਪਏ ਕਿਲੋ, ਐਮ ਸੀ ਦਾ ਅਠਾਸੀ ਰੁਪਏ ਕਿਲੋ। ਜਿਹੜਾ ਮਰਜ਼ੀ ਸਾਈਜ਼ ਤਿਆਰ ਕਰਵਾ ਲਓ। ਇਹਦੇ ਵਿੱਚ ਲੋਹਾ, ਰੰਗ, ਪੇਂਟ, ਰਿਮ ਆ ਜਾਂਦਾ। ਜਾਲੀ ਛੇ ਹਜ਼ਾਰ ਦੀ ਬਾਹਰ, ਸਟਿੱਕਰ ਤਿੰਨ ਹਜ਼ਾਰ ਦੇ, ਚਾਰ ਹਜ਼ਾਰ ਲੇਜ਼ਰ ਕਟਿੰਗ ਦਾ। ਇਹ ਵਜਨ ਤੋਂ ਬਾਹਰ ਖਰਚਾ ਆਉਂਦਾ। ਬਾਕੀ ਕੋਈ ਲਾਈਟ ਲੂਟ ਲਵਾਉਣੀ, ਉਹਦਾ ਖਰਚਾ ਸਾਰਾ ਬਾਹਰ ਆਉਂਦਾ। ਆਪਣੇ ਕੋਲ ਚੌਦਾਂ ਸੱਤ ਦੇ ਚਾਰ ਪੀਸ ਤਿਆਰ ਖੜੇ ਆ, ਦੋ ਨੀਲੇ ਰੰਗ ਦੇ ਸਤਾਈ ਸਤਾਈ ਕੁਇੰਟਲ ਦੇ ਡਬਲ ਜੈਕ, ਇੱਕ ਚਾਸੀ ਗ੍ਰੇ ਕਲਰ, ਇੱਕ ਬਿਨਾ ਪੇਂਟ ਤੋਂ ਖੜਾ। ਇਹਨਾਂ ਦਾ ਹੈਗਾ ਬਾਈ ਜੀ ਦੋ ਲੱਖ ਅੜਤਾਲੀ ਹਜ਼ਾਰ ਰੇਟ ਚੌਦਾਂ ਸੱਤ ਦਾ। ਉਹ ਬਿਨਾ ਪੇਂਟ ਤੋਂ ਖੜਾ, ਜਿਹੜੇ ਵੀਰ ਨੇ ਲੈਣਾ ਉਹ ਤੇ ਆਪਾਂ ਪੇਂਟ ਕਰ ਦਾਂਗੇ, ਜਿਹੜਾ ਮਨਪਸੰਦ ਦਾ ਕਹੇਗੇ। ਇਹ ਬਾਰਾਂ ਸਾਢੇ ਛੇ ਖੜੇ, ਇੱਕ ਲੱਖ ਸੱਠ ਹਜ਼ਾਰ ਦਾ ਨੀਲੇ ਰੰਗ ਦਾ, ਲਾਲ ਰੰਗ ਦਾ ਇੱਕ ਲੱਖ ਪਚਾਸੀ ਹਜ਼ਾਰ ਦਾ। ਇੱਕ ਬਾਰਾਂ ਸਾਢੇ ਛੇ ਹੋਰ ਖੜਾ, ਇੱਕੀ ਕੁਇੰਟਲ ਦਾ ਇੱਕ ਲੱਖ ਪਚਾਸੀ ਹਜ਼ਾਰ। ਇਹ ਵੀ ਬਾਰਾਂ ਸਾਢੇ ਛੇ ਬਾਈ ਜੀ। ਇੱਧਰ ਇੱਕ ਪੰਦਰਾਂ ਸੱਤ ਖੜਾ ਬਿਨਾ ਬੈੱਡ ਤੋਂ, ਇਹ ਆਪਣਾ ਮਾਛੀਵਾੜਾ ਸਾਈਡ ਜਾਣਾ। ਇਹ ਦੋ ਟਰਾਲੇ ਬਿਨਾ ਜੈਕ ਤੋਂ ਆ, ਇਹ ਜਲੰਧਰ ਸਾਈਡ ਜਾਣੇ ਆ ਬਾਈ ਜੀ, ਆਰਡਰ ਤੇ ਬਣੇ ਨੇਗੇ। ਬਾਕੀ ਕਿਸੇ ਵੀਰ ਨੇ ਕੋਈ ਵੀ ਸਾਈਜ਼ ਤਿਆਰ ਕਰਵਾਉਣਾ, ਆਪਣੇ ਨਾਲ ਸੰਪਰਕ ਕਰ ਸਕਦਾ। ਨੰਬਰਦਾਰ ਐਗਰੀ ਵਰਕ ਸਮਾਣਾ, ਜ਼ਿਲ੍ਹਾ ਪਟਿਆਲਾ, ਸ਼ਹਿਰ ਸਮਾਣਾ। ਬਾਹਠ ਤਿੰਨ ਸੌ ਚੁਰਾਨਵੇਂ ਜ਼ੀਰੋ ਬਵੰਜਾ ਚਾਲੀ। ਫਿਨਿਸ਼ਿੰਗ ਚੈੱਕ ਕਰ ਲਓ ਕੰਮ ਦੀ ਬਾਈ ਜੀ, ਪੂਰੀ ਸਿਰੇ ਤੋਂ ਸਿਰੇ ਤੱਕ ਲੇਅਰ ਹੋਏਗੀ, ਸਾਰਾ ਲੋਹਾ ਨਿਊ ਹੋਏਗਾ। ਐਮ ਸੀ ਦਾ ਅਠਾਸੀ ਰੁਪਏ ਕਿਲੋ, ਟਾਟਾ ਸੇਲ ਦਾ ਪਚਾਨਵੇਂ ਰੁਪਏ ਕਿਲੋ।